ਅੱਜ ਐਸਕੇਐਮ Punjab ਦੀ ਇੱਕ ਗੈਰ ਰਸਮੀ ਮੀਟਿੰਗ ਮੋਹਾਲੀ ਦੇ ਵਿੱਚ ਹੋਈ, ਜਿਹਦੇ ਵਿੱਚ ਜਿਹੜੀ ਅਸੀਂ ਪਿਛਲੇ ਦਿਨੀ ਮੀਟਿੰਗ 24-25 ਤਰੀਕ ਨੂੰ ਦਿੱਲੀ 'ਚ ਸਾਡੀ ਐਸਕੇਐਮ ਇੰਡੀਆ ਦੀ ਮੀਟਿੰਗ ਹੋਈ ਸੀ, ਉਹਦੇ 'ਚ ਜਿਹੜੇ ਫੈਸਲੇ ਲਏ ਗਏ ਸੀ, ਇੱਕ ਤਾਂ ਉਹ ਲੀਡਰ ਸਾਹਿਬਾਨਾਂ ਨੂੰ ਉਹ ਦੱਸਣੇ ਸੀ, ਉਹਦੇ ਸੰਬੰਧ 'ਚ ਅਸੀਂ ਇੱਥੇ ਇਕੱਠੇ ਹੋਣਾ ਸੀ ਇੱਕ ਫੰਕਸ਼ਨ 'ਚ, ਉਹਦੇ ਲਈ ਇੱਕ ਗੈਰ ਰਸਮੀ ਮੀਟਿੰਗ ਸੱਦੀ ਗਈ ਸੀ। ਉਹਦੇ 'ਚ ਜਿਹੜੇ ਅੱਜ ਫੈਸਲੇ ਦੱਸੇ ਗਏ ਨੇ, 9 ਤਰੀਕ ਨੂੰ, 9 ਫਰਵਰੀ ਨੂੰ ਸਾਰੇ ਜਿਹੜੇ ਰਾਜ ਸਭਾ ਮੈਂਬਰ ਆ, ਸਾਰੇ ਦੇਸ਼ ਦੇ ਐਮਪੀ ਆ, ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਇੱਕ ਮੰਗ ਪੱਤਰ ਜਿਹੜਾ ਖੇਤੀਬਾੜੀ ਨੀਤੀ ਖਰੜਾ ਵੀ ਉਹਨੂੰ ਬੰਦ ਕਰੋ, ਉਹਦੇ ਮੰਗ ਪੱਤਰ ਜਿਹੜੇ 9 ਤਰੀਕ ਨੂੰ ਫਰਵਰੀ ਨੂੰ ਉਹ ਸਾਰੇ ਦੇਸ਼ ਦੇ ਵਿੱਚ ਸੌਂਪੇ ਜਾਣਗੇ, ਇਹ ਦੱਸਿਆ ਗਿਆ। ਦੂਸਰਾ ਜਿਹੜਾ Punjab ਸਰਕਾਰ ਸਾਡੇ ਨਾਲ ਵਾਅਦਾ ਵੀ ਕੀਤਾ, ਇਹਨਾਂ ਨੇ ਬਿਆਨ ਵੀ ਦਿੱਤੇ ਨੇ ਵੀ ਖੇਤੀਬਾੜੀ ਦਾ ਜਿਹੜਾ ਖਰੜਾ ਉਹ ਅਸੀਂ ਰੱਦ ਕਰਾਂਗੇ, ਇਹ ਇਕੱਲੇ ਬਿਆਨਾਂ ਤੱਕ ਸਹਿਮਤ ਆ। ਉਹ ਅਸੀਂ ਅੱਜ ਉਹ ਵੀ ਕਿਹਾ ਵੀ ਅਸੀਂ ਇਹਨੂੰ ਤੁਸੀਂ ਵਿਧਾਨ ਸਭਾ 'ਚ ਰੱਦ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਅੰਦੋਲਨ ਵੱਲ ਜਾਵਾਂਗੇ। ਉਹਦੇ ਲਈ ਅਸੀਂ ਇੱਕ ਮੀਟਿੰਗ 15 ਤਰੀਕ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ 11:30 ਵਜੇ ਸੱਦ ਲਈ ਗਈ ਆ। ਉਹਦੇ ਵਿੱਚ ਸਾਰੇ ਐਸਕੇਐਮ ਦੇ ਜਿਹੜੇ ਲੀਡਰ ਸਾਹਿਬਾਨ ਨੇ ਹਾਜ਼ਰ ਹੋਣਗੇ। ਅਗਲੇ ਅੰਦੋਲਨ ਦੀ, ਉਹਦੇ 'ਚ ਵੱਡੇ ਅੰਦੋਲਨ ਦੀ ਜਿਹੜੀ ਰਣਨੀਤੀ ਆ ਉਹ ਘੜੀ ਜਾਊ। ਇੰਨੀ ਕੁ ਹੀ ਜਾਣਕਾਰੀ ਲਈ ਅਸੀਂ ਅੱਜ ਮੀਟਿੰਗ ਕੀਤੀ ਆ। ਅੱਗੇ ਰਮਿੰਦਰ ਜੀ ਦੱਸਣਗੇ।
ਸਿਰਫ ਦੋ ਗੱਲਾਂ ਨੇ ਕਿ 9 ਤਰੀਕ ਨੂੰ ਤਾਂ ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਨੂੰ ਅਸੀਂ ਮੈਮੋਰੈਂਡਮ ਦੇਣੇ ਨੇ, ਸਾਰੇ ਦੇਸ਼ 'ਚ ਹੀ ਦੇਣੇ ਨੇ। ਔਰ ਇਹ ਜਿਹੜਾ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਆਇਆ, ਇਸ ਨੂੰ ਸੈਂਟਰਲ ਗਵਰਨਮੈਂਟ ਵਿਡਰਾਅ ਕਰੇ। ਇਸ ਮਾਮਲੇ 'ਚ ਸਾਰੇ ਐਮਪੀਆਂ ਨੂੰ ਇਹ ਕਹਿਣਾ ਹੈਗਾ ਕਿ ਉਹ ਸਾਰੇ ਦੇਸ਼ 'ਚੋਂ ਇਹ ਮੰਗ ਪੱਤਰ ਰਿਸੀਵ ਕਰਕੇ ਪਾਰਲੀਮੈਂਟ 'ਚ ਸਾਡੀ ਆਵਾਜ਼ ਚੱਕਣ। ਨਾਲੋਂ ਨਾਲ ਐਮਐਸਪੀ ਤੇ ਕਰਜ਼ਾ ਮੁਕਤੀ ਦਾ ਸਵਾਲ ਆ। ਕੱਲ੍ਹ ਵੀ ਯੂਨੀਅਨ ਬਜਟ ਆਇਆ, ਇਸ ਦੇ ਉੱਪਰ ਸੈਂਟਰ ਸਰਕਾਰ ਨੇ ਕੁਛ ਨਹੀਂ ਕੀਤਾ। ਪਿਛਲੇ 2 ਸਾਲਾਂ 'ਚ ਕਾਰਪੋਰੇਟ ਦਾ ਲਗਭਗ 3.75 ਲੱਖ ਕਰੋੜ ਰੁਪਈਆ ਜਿਹੜਾ ਲੋਨ ਹੈ ਉਹ ਰਾਈਟ ਆਫ ਕੀਤਾ ਹੈ, ਖਤਮ ਕੀਤਾ, ਪਰ ਯੂਨੀਅਨ ਬਜਟ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮੁਕਤੀ ਦੇ ਮਾਮਲੇ ਤੇ ਕੋਈ ਵੀ ਗੱਲ ਨਹੀਂ ਹੈ। ਇਸੇ ਤਰ੍ਹਾਂ ਐਮਐਸਪੀ ਤੇ ਕੁਛ ਨਹੀਂ ਹੈ। ਤੋ ਇਹ ਸਾਫ਼ ਹੈ ਕਿ ਕੇਂਦਰ ਸਰਕਾਰ ਨੇ ਕਾਰਪੋਰੇਟ ਦਾ ਤਾਂ ਘਰ ਭਰਿਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਵਿਸਾਰਿਆ। ਔਰ ਇਸ ਗੱਲ ਲਈ 9 ਤਰੀਕ ਨੂੰ ਇੱਕ ਤਾਂ ਇਹ ਮੈਮੋਰੈਂਡਮ ਦਿੱਤੇ ਜਾਣੇ ਨੇ ਔਰ ਜਿਹੜੀ 15 ਤਰੀਕ ਦੀ ਮੀਟਿੰਗ ਹੈ ਉਸ 'ਚ ਅਸੀਂ ਵਿਉਂਤਬੰਦੀ ਬਣਾਉਣੀ ਹੈ, ਕਿਉਂਕਿ ਸਾਰੇ ਦੇਸ਼ 'ਚ ਹੀ 5 ਮਾਰਚ ਤੋਂ ਅੱਗੇ ਔਨਵਰਡ ਵਿਧਾਨ ਸਭਾਵਾਂ 'ਚ ਨੈਸ਼ਨਲ ਪਾਲਿਸੀ ਫਰੇਮਵਰਕ ਨੂੰ ਰੱਦ ਕਰਾਉਣ ਲਈ ਮਤੇ ਪਵਾਉਣ ਲਈ ਜਿਹੜੇ ਉਹ ਮੋਰਚੇ ਲੱਗਣੇ ਨੇ ਔਰ 15 ਤਰੀਕ ਨੂੰ ਉਸੇ ਦੀ ਵਿਉਂਤਬੰਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨਾਲੋਂ ਨਾਲ ਕਰਜ਼ਾ ਮੁਕਤੀ ਦਾ ਸਵਾਲ ਹੈ, ਜ਼ਮੀਨ ਅਧਿਗ੍ਰਹਿਣ ਦਾ ਸਵਾਲ ਹੈ, ਆਬਾਦਕਾਰਾਂ ਦੇ ਮਸਲੇ ਨੇ, ਸਾਡਾ ਹਰ ਖੇਤ ਤੱਕ ਨਹਿਰੀ ਪਾਣੀ ਦਾ ਸਵਾਲ ਹੈ, ਨਹਿਰਾਂ ਕੰਕਰੀਟ ਦੀਆਂ ਕਰਨ ਲੱਗੇ ਹੋਏ ਨੇ, ਕਿਸੇ ਥਾਂ 'ਤੇ ਤਲ ਪੱਕੇ ਕਰਨ ਲੱਗੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਦਾ ਓਵਰਆਲ ਨਹਿਰੀ ਢਾਂਚਾ ਜਿਹੜਾ ਓਵਰਆਲ ਹੋਣ ਵਾਲਾ ਆ, ਵੱਡਾ ਉਹਦੇ ਲਈ ਪੈਸਾ ਚਾਹੀਦਾ। ਆਸ ਕਰਾਂਗੇ ਕਿ ਭਗਵੰਤ ਮਾਨ ਸਰਕਾਰ ਇਹਨਾਂ ਮੰਗਾਂ ਦੇ ਉੱਪਰ ਜਾਂ ਸਾਡੇ ਹੋਰ ਵੀ ਕੁਝ ਮਸਲੇ ਨੇ, ਉਦੋਂ ਵਨ ਟਾਈਮ ਸੈਟਲਮੈਂਟ ਸਾਡੇ ਨਾਲ ਮੰਗ ਮੰਨੀ ਸੀ ਕਰਜ਼ਾ ਮੁਕਤੀ ਦੇ ਉੱਪਰ ਕਿ ਨਬਾਰਡ ਨਾਲ ਰਲ ਕੇ ਇਹ ਸਕੀਮ ਲਿਆਵਾਂਗੇ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੇ ਨਾਲ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਦੇ ਉੱਪਰ ਵੀ 15 ਤਰੀਕ ਨੂੰ ਵਿਚਾਰ ਕਰਕੇ ਅਗਲੀ ਗੱਲ ਕਹਾਂਗੇ। ਅੱਜ ਗੈਰ ਰਸਮੀ ਤੌਰ 'ਤੇ ਮਿਲੇ ਆ, ਡੇਟਾਂ ਤੈਅ ਕਰਨ ਲਈ ਮਿਲੇ ਸੀ ਵੀ ਕਿੱਦਾਂ ਇਹ ਸਾਰੇ ਪ੍ਰੋਗਰਾਮ ਨੂੰ ਇੰਪਲੀਮੈਂਟ ਕੀਤਾ ਜਾਵੇ, ਉਹਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। 15 ਤੋਂ ਅੱਗੇ ਕਹਾਣੀ ਤੁਰੇਗੀ, ਬਾਕੀ ਗੱਲਾਂ ਸਾਥੀ
ਮੁਕੇਸ਼ ਜੀ ਕਰੋ।
ਦੇਖੋ, ਜਿੱਦਾਂ ਮੇਰੇ ਸਾਥੀਆਂ ਨੇ ਦੱਸਿਆ, ਵਿਧਾਨ ਸਭਾ ਦੇ ਵਿੱਚ ਜਿਹੜਾ ਆ ਉਹ ਖਰੜਾ ਰੱਦ ਕਰਾਉਣ ਦੇ ਲਈ, ਮਤੇ ਪਾਉਣ ਦੇ ਲਈ 5 ਮਾਰਚ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰਾਜਧਾਨੀਆਂ ਤੇ ਜਿਹੜਾ ਐਸਕੇਐਮ ਵੱਲੋਂ ਆ ਉੱਥੇ ਅੰਦੋਲਨ ਵਿੱਢਿਆ ਜਾਣਾ ਆ। ਉਹਦੇ ਵਿੱਚ ਐਸਕੇਐਮ ਦੇ ਨਾਲ ਸੰਬੰਧਿਤ ਜਥੇਬੰਦੀਆਂ ਕੋਈ ਆਪਣੇ ਆਪਣੀ ਸਟੇਟ ਦੇ ਵਿੱਚ ਕੋਈ ਇੱਕ ਦਿਨ ਦਾ ਵੀ ਕਰ ਸਕਦੀ ਆ, ਕੋਈ 2 ਦਿਨ ਦਾ ਵੀ ਕਰ ਸਕਦੀ ਆ, ਕੋਈ ਹਫਤੇ ਦਾ ਵੀ ਕਰ ਸਕਦੀ ਆ, ਕੋਈ 10 ਦਿਨਾਂ ਦਾ ਜਾਂ ਕੋਈ ਉਸ ਤੋਂ ਵੱਧ ਵੀ ਕਰ ਸਕਦੀ ਆ। ਉਹ ਜਿਹੜਾ ਆ ਪੰਜਾਬ ਦੇ ਸੰਬੰਧਿਤ ਜਥੇਬੰਦੀਆਂ, ਜਿੱਦਾਂ ਰਵਿੰਦਰ ਜੀ ਨੇ ਦੱਸਿਆ, 15 ਫਰਵਰੀ ਨੂੰ ਉਹ ਸਾਰੀ ਵਿਉਂਤਬੰਦੀ ਬਣਾਉਣ ਦੇ ਲਈ ਉਹ ਕਿੱਦਾਂ ਕਿੱਦਾਂ ਪ੍ਰੋਗਰਾਮ ਉਲੀਕਣਾ ਆ, ਉੱਧਰ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਊਗੀ।
ਜੰਗਵੀਰ ਜੀ।
ਤੇ ਦੇਸ਼ ਦੀਆਂ ਸਾਰੀਆਂ ਵਿਧਾਨ ਸਭਾ।
ਦੇਸ਼ ਦੀਆਂ ਸਾਰੀਆਂ ਵਿਧਾਨ ਸਭਾ ਦੇ ਵਿੱਚ ਜਿਹੜਾ ਆ ਇਹ ਪ੍ਰੋਟੈਸਟ ਹੋਊਗਾ। ਨਾਲ ਦੀ ਨਾਲ ਇੱਕ ਜਿਹੜਾ ਕਰੰਟ ਮੁੱਦਾ ਆ, ਪਿਛਲਾ ਸਾਡਾ ਸੀਜ਼ਨ ਝੋਨੇ ਦਾ ਲੰਘ ਕੇ ਗਿਆ ਆ। ਦੇਖੋ ਮਾਹੌਲ Punjab ਸਰਕਾਰ ਨੇ ਕਿੱਦਾਂ ਦਾ ਕ੍ਰੀਏਟ ਕਰ ਦਿੱਤਾ। ਪੰਜਾਬ ਦੇ ਵਿੱਚ ਹੀ ਦੋਨੇ ਹੱਥੀਂ ਲੁੱਟ ਕੀਤੀ ਆ ਸ਼ੈਲਰ ਮਾਲਕਾਂ ਨੇ, ਆੜ੍ਹਤੀਆਂ ਨੇ, ਤੇ Punjab ਸਰਕਾਰ ਦੀ ਛਤਰ ਛਾਇਆ ਹੇਠ ਇਹ ਸਾਰਾ ਕੁਝ ਹੋਇਆ। ਇੱਕ ਪਾਸੇ ਤੇ ਅਸੀਂ ਮੰਡੀਆਂ ਬਚਾਉਣ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਕਰੀਬਨ 17 ਸੈਲੋਆਂ ਨੂੰ ਪਹਿਲਾਂ ਮਨਜ਼ੂਰੀ ਦੇ ਦਿੱਤੀ ਆ। ਮੈਨੂੰ ਲੱਗਦਾ ਵੀ 23-24 ਸੈਲੋਸ ਹੁਣ ਫਿਰ ਦੁਬਾਰਾ ਲਾਉਣ ਦੀ ਤਿਆਰੀ ਦੇ ਵਿੱਚ ਹੈ। ਤਾਂ ਜਦੋਂ ਸੈਲੋਸ ਨੂੰ ਯਾਰਡ ਦੇ ਵਿੱਚ ਕਨਵਰਟ ਕਰ ਦਿੱਤਾ, ਤਬਦੀਲ ਕਰ ਦਿੱਤਾ ਹੈ, ਪ੍ਰਾਈਵੇਟ ਮੰਡੀ ਘੋਸ਼ਿਤ ਕਰ ਦਿੱਤਾ ਹੈ, ਫਿਰ ਸਮਝ ਲਓ ਵੀ ਸਿੱਧੇ ਦਾ ਸਿੱਧੇ ਰੂਪ ਦੇ ਵਿੱਚ ਉਹ ਬਿੱਲਾਂ ਦੀ ਵਾਪਸੀ ਯਕੀਨੀ ਆ। ਖੇਤੀ ਮਾਰਕੀਟਿੰਗ ਖਰੜੇ ਦੇ ਵਿੱਚ ਸਾਰਾ ਕੁਝ ਤੇ ਲਿਖਿਆ ਹੋਇਆ ਹੈ। ਸੋ ਅਸੀਂ ਕਹਿੰਦੇ ਹਾਂ ਕਿ ਇਹਨੂੰ ਪੂਰਨ ਰੂਪ ਦੇ ਵਿੱਚ ਜਿਹੜਾ ਵਿਧਾਨ ਸਭਾ ਦੇ ਵਿੱਚ ਪੂਰੇ ਦੇਸ਼ ਦੇ ਜਿੰਨੇ ਵੀ ਆ ਉਹ ਰੱਦ ਕਰ ਦੇਣ। ਔਰ ਨਾਲ ਦੀ ਨਾਲ ਅਸੀਂ ਜਿਹੜਾ ਝੋਨੇ ਤੇ ਲੁੱਟ ਹੋਈ ਆ, ਅਸੀਂ Punjab ਸਰਕਾਰ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ, ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਮੈਂ ਕਿਸਾਨ ਦੀ ਬਿਲਕੁਲ ਲੁੱਟ ਨਹੀਂ ਹੋਣ ਦੇਵਾਂਗਾ, ਸੋ ਅਸੀਂ ਤੇ ਉਹਨਾਂ ਦੀਆਂ ਗੱਲਾਂ ਤੇ ਫੁੱਲ ਚੜਾਏ ਤੇ ਲੁੱਟ ਫਿਰ ਵੀ ਹੋਈ ਆ। ਹੁਣ ਜਿਹੜੇ ਹਲਕਿਆਂ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਐਸਡੀਐਮਾਂ ਦੇ ਸਾਹਿਬਾਨਾਂ ਦੇ ਕੋਲ, ਡੀਸੀ ਸਾਹਿਬਾਨਾਂ ਕੋਲ ਦਰਖਾਸਤਾਂ ਗਈਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਇਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਆ ਤੇ ਇਹ ਵੀ ਇੱਕ ਏਜੰਡਾ ਜਿਹੜਾ ਆ ਅਸੀਂ ਉਹ 5 ਮਾਰਚ ਵਾਲੇ ਦੇ ਵਿੱਚ ਰੱਖਾਂਗੇ। ਪੰਜਾਬ ਦੇ ਨਾਲ ਕਾਫੀ ਰਿਲੇਟਡ ਮੁੱਦੇ ਜਿਹੜੇ ਹੈਗੇ ਆ, ਉਹ ਮੰਗਾਂ ਮਨਵਾਉਣੀਆਂ ਵੀ ਜ਼ਰੂਰੀ ਆ ਤੇ ਉਹਦੇ ਬਾਰੇ ਅਗਲੀ ਮੀਟਿੰਗ ਦੇ ਵਿੱਚ ਵਿਚਾਰ ਕਰਕੇ ਅਸੀਂ ਦੱਸਾਂਗੇ।
ਸੋ ਸਾਥੀਓ, 15 ਤਰੀਕ ਨੂੰ ਜਿਵੇਂ ਸਾਥੀਆਂ ਨੇ ਦੱਸਿਆ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਸਾਡੀ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਇੱਕ ਵੱਡੇ ਜੰਗ ਦਾ ਜਿਹੜਾ ਐਲਾਨ ਹੈ ਉੱਥੋਂ ਹੋ ਜਾਊਗਾ ਤੇ ਉਹ ਤੁਸੀਂ ਉਸ ਸਮੇਂ ਕਵਰ ਕਰ ਸਕਦੇ।
ਇੱਕ ਗੱਲ ਹੋਰ ਆ ਜੀ, ਅਸੀਂ ਪਿਛਲੇ ਦਿਨੀ ਵੀ ਜਿਹੜਾ ਚੰਡੀਗੜ੍ਹ 'ਚ ਇੱਥੇ ਹੀ ਮੋਰਚਾ ਲੱਗਿਆ ਸੀ, 3 ਦਿਨ ਦਾ ਸਾਡਾ ਮੋਰਚਾ ਸੀ। ਭਗਵੰਤ ਮਾਨ ਸਰਕਾਰ ਨੇ ਸਾਨੂੰ ਮੰਗਾਂ ਜਿਹੜੀਆਂ ਸੀ ਸਾਡੀਆਂ ਲਿਖਤੀ ਸਮਝੌਤਾ ਹੋਇਆ ਸੀ, ਉਹਦੇ 'ਚੋਂ ਇੱਕ ਵੀ ਮੰਗ ਜਿਹੜੀ ਪੂਰੀ ਨਹੀਂ ਕੀਤੀ, ਉਹ ਵੀ ਅਸੀਂ ਉਹਨਾਂ ਨੂੰ ਪੁੱਛਾਂਗੇ। ਉਹਦੇ 'ਚ ਵਨ ਟਾਈਮ ਸੈਟਲਮੈਂਟ ਸੀ, ਅਵਾਰਾ ਡੰਗਰਾਂ ਦੀ ਗੱਲ ਸੀਗੀ, ਕਰਜ਼ਿਆਂ ਦੀ ਗੱਲ ਸੀਗੀ, ਇਹੋ ਜਿਹੀਆਂ ਮੰਗਾਂ ਸੀ ਜਿਹੜੇ ਨਹਿਰਾਂ ਦੇ ਉੱਪਰ ਟਿਊਬਵੈੱਲ ਲੱਗੇ ਹੋਏ ਉਹਨਾਂ ਦੇ ਬਿੱਲ ਮਾਫ ਦੀਆਂ ਗੱਲਾਂ ਸੀਗੀਆਂ, ਪਰ ਉਹ ਕੋਈ ਮੰਗ ਉਹਨਾਂ ਨੇ ਉਹ ਪੂਰੀ ਨਹੀਂ ਕੀਤੀ। ਇਹ ਮੰਗਾਂ ਵੀ ਅਸੀਂ ਉਹਨਾਂ ਨਾਲ ਵਿਚਾਰਾਂਗੇ।
ਧੰਨਵਾਦ ਭਰਾ।
ਜਿਹੜਾ ਤੁਹਾਡਾ ਦੂਜੇ ਧੜੇ ਦੇ ਨਾਲ ਮੀਟਿੰਗ ਦਾ ਦੌਰ ਲਗਾਤਾਰ ਚੱਲ ਰਿਹਾ, ਉਹ ਕਿੱਥੇ ਕਿਤੇ ਗੱਲਬਾਤ ਪਹੁੰਚੀ ਹੈ, ਉਹ ਇਕਜੁੱਟ ਹੋਣ ਦੀ ਗੱਲ, ਕਿਉਂਕਿ 14 ਫਰਵਰੀ ਦੀ ਇੱਕ ਮੀਟਿੰਗ ਵੀ ਕੇਂਦਰ ਦੇ ਵੱਲੋਂ ਕਾਲ ਦਿੱਤੀ ਗਈ ਹੈ।
ਅਸੀਂ ਉਹਨਾਂ ਨੂੰ ਚਿੱਠੀ ਲਿਖੀ ਆ ਵੀ 12 ਫਰਵਰੀ ਨੂੰ ਜਿਹੜੀ ਮੀਟਿੰਗ ਆ ਸਾਡੇ ਨਾਲ ਕਰੋ। ਸਾਨੂੰ ਅਜੇ ਚਿੱਠੀ ਦਾ ਕੋਈ ਜਵਾਬ ਉਹਨਾਂ ਵੱਲੋਂ ਨਹੀਂ ਆਇਆ, ਉਹ ਅਸੀਂ ਵੇਟ ਕਰਦੇ ਹਾਂ। ਬਾਕੀ ਰਮਿੰਦਰ ਜੀ ਦੱਸਣਗੇ।
ਇਸੇ ਤਰ੍ਹਾਂ ਹੈ, ਦੇਖੋ ਦਿੱਲੀ 24 ਤਰੀਕ ਦੀ ਮੀਟਿੰਗ 'ਚੋਂ ਹੀ ਅਸੀਂ 12 ਫਰਵਰੀ ਦੀ ਮੀਟਿੰਗ ਦਾ ਐਲਾਨ ਕੀਤਾ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਚਿੱਠੀ ਵੀ ਲਿਖੀ ਹੈ। ਉਸ ਚਿੱਠੀ ਦਾ ਹਾਲੇ ਕੋਈ ਸਾਡੇ ਕੋਲੇ ਰਿਸਪੌਂਸ ਨਹੀਂ ਆਇਆ। ਤੋ ਜਿੰਨੀ ਦੇਰ ਤੱਕ ਉਸ ਚਿੱਠੀ ਦੇ ਉੱਪਰ ਉਹ ਕੋਈ ਆਪਣੀ ਗੱਲ ਨਹੀਂ ਕਹਿੰਦੇ, ਉਨੀ ਦੇਰ ਤੱਕ ਕੋਈ ਵੀ ਗੱਲ ਕਹਿਣੀ ਹਾਲੇ ਮੁਨਾਸਬ ਨਹੀਂ ਹੋਏਗੀ। ਅਸੀਂ ਵੇਟ ਕਰ ਰਹੇ ਹਾਂ, ਜਦੋਂ ਜਵਾਬ ਦੇਣਗੇ ਉਸ ਤੋਂ ਬਾਅਦ 'ਚੋਂ ਹੀ ਕੋਈ।
ਕਿਵੇਂ ਦੇਖਦੇ ਹੋ 14 ਦੀ ਮੀਟਿੰਗ ਨੂੰ ਦੇਖ ਕੇ ਤੁਹਾਨੂੰ ਕੀ ਨਜ਼ਰ ਆਉਂਦਾ ਹੈ, ਕਿ ਕੋਈ ਪੋਜ਼ਿਟਿਵ ਰਿਸਪੌਂਸ ਲੱਗਦਾ?
ਇਹ ਜਦੋਂ ਚਿੱਠੀ ਦਾ ਜਵਾਬ ਆਊਗਾ ਬਰਾੜ ਸਾਹਿਬ, ਉਦੋਂ ਹੀ ਕੋਈ ਮੁਨਾਸਬ ਟਿੱਪਣੀ ਹੋਊਗੀ, ਉਸ ਤੋਂ ਪਹਿਲਾਂ ਕੋਈ ਹਾਲੇ ਟਿੱਪਣੀ ਮੁਨਾਸਬ ਨਹੀਂ ਹੈਗੀ। ਅਸੀਂ ਉਡੀਕ 'ਚ।
ਅਸੀਂ 15 ਤਰੀਕ ਵੀ ਤਾਂ ਹੀ ਰੱਖੀ ਆ, 14 ਦੀ ਮੀਟਿੰਗ ਦੇਖਣ ਤੋਂ ਬਾਅਦ 15 ਤਰੀਕ ਕਰਾਂਗੇ।
ਜਿਹੜੀ 14 ਦੀ ਮੀਟਿੰਗ ਦੇਖੋ, ਉਹ ਦੋਨੇ ਫੋਰਮ ਕਰ ਰਹੇ ਆ, ਸੋ ਉਹਦੇ ਵਿੱਚੋਂ ਕੀ ਰਿਜ਼ਲਟ ਨਿਕਲਦਾ ਹੈ। ਹਾਲੇ ਤੱਕ ਮੀਟਿੰਗਾਂ ਦੀ ਸ਼ੁਰੂਆਤ ਹੋਈ ਆ, ਮੀਟਿੰਗਾਂ ਡੈਡਲੌਕ ਹੋਈ ਨੂੰ ਕਾਫੀ ਸਮਾਂ ਹੋ ਗਿਆ ਆ। ਸੋ ਮੇਰਾ ਖਿਆਲ ਆ ਵੀ ਉਹ ਮੀਟਿੰਗਾਂ ਦੇ ਵਿੱਚੋਂ ਹੁਣ ਸਰਕਾਰ ਕਿਹੜੇ ਪੱਖ ਤੇ ਬੋਲਦੀ ਆ, ਉਹ ਬਾਅਦ ਦੇ ਵਿੱਚ ਵਿਚਾਰ ਕੀਤਾ ਜਾਏ।
ਕਿਉਂਕਿ ਤੁਸੀਂ ਜੰਗਵੀਰ ਜੀ, ਤੁਸੀਂ ਵੀ ਉੱਥੇ ਜਾ ਕੇ ਆਏ ਹੋ, ਐਜ਼ ਅ ਮੀਡੀਏਟਰ ਕੰਮ ਕੀਤਾ ਹੈ, ਔਰ ਉਸ ਤੋਂ ਬਾਅਦ ਉਹਨਾਂ ਦਾ ਮਾਹੌਲ ਤੁਹਾਨੂੰ ਕੀ ਲੱਗਦਾ? ਕਿਉਂਕਿ ਉਹ ਕਹਿੰਦੇ ਵੀ ਅਸੀਂ ਡੱਲੇਵਾਲ ਹੋਰਾਂ ਦਾ ਬਿਆਨ, ਕਹਿੰਦੇ ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਮੀਟਿੰਗ ਦੇ ਵਿੱਚ ਵੀ ਨਹੀਂ ਜਾਊਂਗਾ ਜਿਹੜੀ 14 ਤਰੀਕ ਦੀ ਹੋਣੀ ਹੈ। ਦੂਸਰੇ ਪਾਸੇ ਉਹ ਦੋਵੇਂ ਧੜੇ ਇਹ ਕਹਿੰਦੇ ਆ ਵੀ ਅਸੀਂ ਏਕਤਾ ਦੇ ਲਈ ਰਾਜੀ ਹਾਂ, ਲੇਕਿਨ ਕਿਤੇ ਨਾ ਕਿਤੇ ਗਰਾਰੀ ਫਿਰ ਕਿੱਥੇ ਅੜਦੀ ਹੈ ਜਾ ਕੇ, ਜਿਹੜਾ ਪੂਰੀ ਗੱਲ ਕੋਈ ਵੀ ਨਹੀਂ ਨਿਕਲ ਕੇ ਦੱਸਦਾ। ਖੇਤੀ ਖਰੜੇ ਦੀ ਗੱਲ ਦਾ ਜ਼ਿਕਰ ਹੁੰਦਾ, ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਦੀ ਗੱਲ ਕੋਈ ਨਾ ਸਾਨੂੰ ਕਹੀ ਨਹੀਂ ਐਸਕੇਐਮ ਨੇ।
ਦੇਖੋ, ਜਿਹੜੀ ਚਿੱਠੀ ਵੀ ਲਿਖੀ ਹੈ, ਉਹ ਚਿੱਠੀ ਅਸੀਂ ਆਲਰੇਡੀ ਮੀਡੀਆ ਹਾਊਸਸ 'ਚ ਵੀ ਪਬਲਿਸ਼ਡ ਹੈ।
ਔਰ ਉਸ ਦੇ ਵਿੱਚ ਅਸੀਂ ਬਿਲਕੁਲ ਕਿਹਾ ਦੋ ਗੱਲਾਂ ਦੇ ਉੱਪਰ ਉਹਨਾਂ ਨੇ ਖੇਤੀ ਖਰੜੇ ਦੇ ਉੱਪਰ ਆਪਣਾ ਵਿਚਾਰ ਕਰਕੇ ਦੱਸਣਾ, ਉਹਨਾਂ ਦੇ ਤਾਲਮੇਲ ਬਣਾਉਣ ਦੇ ਲਈ ਜਿਹੜੀ ਕਮੇਟੀ ਬਣਾਉਣੀ ਹੈ ਉਸ ਮਾਮਲੇ 'ਚ ਅਸੀਂ ਆਪਣੀ ਪੋਜੀਸ਼ਨ ਉਹਨਾਂ ਨੂੰ ਸਪਸ਼ਟ ਕਰਨੀ ਹੈ। ਕੁਛ ਵੀ ਲੁਕੋ ਅਸੀਂ ਉਦੋਂ ਪਾਤੜਾਂ ਜਦੋਂ ਐਲਾਨ ਕੀਤਾ ਉਦੋਂ ਵੀ ਨਹੀਂ ਸੀ ਰੱਖਿਆ, ਹੁਣ ਵੀ ਨਹੀਂ ਰੱਖਿਆ। ਨਾ ਸਾਨੂੰ ਲੁਕੋ ਰੱਖਣ ਦੀ ਕੋਈ ਕਿਸਾਨ ਲਹਿਰ ਦੀ ਏਕਤਾ ਦਾ ਸਵਾਲ ਆ, ਬਹੁਤ ਗੰਭੀਰ ਮੁੱਦਾ ਹੈ। ਅਸੀਂ ਲੁਕੋ ਕੇ ਕੀ ਕਰਨਾ ਇਸ ਸਾਰੀ ਗੱਲ ਦੇ ਵਿੱਚ? ਅਸੀਂ ਆਸ ਕਰਦੇ ਹਾਂ ਕਿ ਉਹ ਸਾਥੀ ਇਸ ਸਾਰੇ ਮਾਮਲੇ ਦੇ ਵਿੱਚ ਸਾਡੀ ਚਿੱਠੀ ਦਾ ਕੋਈ ਨਾ ਕੋਈ ਹੁੰਗਾਰਾ ਭਰਨਗੇ ਤਾਂ ਜੋ ਚੀਜ਼ ਅੱਗੇ ਤੁਰ ਸਕਦੀ ਹੈ।
ਇਹ ਜਿਹੜੀ ਮੀਟਿੰਗ ਦਾ ਤੁਸੀਂ ਸੱਦਾ ਦਿੱਤਾ, ਉਹ ਚੰਡੀਗੜ੍ਹ 'ਚ ਹੀ ਕਰਨੀ ਜਾਂ ਪਾਤੜਾਂ ਹੀ ਹੋਊਗੀ ਫਿਰ ਉਹ ਮੀਟਿੰਗ?
ਦੇਖੋ, ਉਹ ਅਸੀਂ ਚੰਡੀਗੜ੍ਹ ਦਾ ਸੱਦਾ ਦਿੱਤਾ, ਜਦੋਂ ਕੋਈ ਹੁੰਗਾਰਾ ਆਊਗਾ। ਪਹਿਲਾਂ ਵੀ ਅਸੀਂ ਚਿੱਠੀ ਦੇ ਕੇ ਆਏ ਸੀ, ਜਦੋਂ ਹੁੰਗਾਰਾ ਆਇਆ ਸੀ ਤਾਂ ਚੀਜ਼ਾਂ ਨੂੰ ਦੇਖ ਲਿਆ ਸੀ ਅਸੀਂ ਸਾਰੀ ਗੱਲ ਨੂੰ, ਠੀਕ ਹੈ ਨਾ, ਹਨਾ?
ਮੀਟਿੰਗ ਬਦਲੀ ਜਾ ਸਕਦੀ, ਅੱਗੇ ਵੀ ਬਦਲੀ ਸੀ, ਅਸੀਂ ਪਟਿਆਲੇ ਤੋਂ ਪਾਤੜਾਂ ਕੀਤੀ ਸੀ।
ਤੋ ਇਹ ਸਾਰੀ ਚੀਜ਼ ਨਹੀਂ, ਜੇ ਅਸੀਂ ਚਾਹੁੰਦੇ ਹਾਂ ਕਿ, ਕਿਉਂਕਿ ਇੱਕ ਚੀਜ਼ ਜਿਹੜੀ ਸਪਸ਼ਟ ਕਰਨੀ ਚਾਹੁੰਦੇ ਹਾਂ, ਮੋਗਾ ਮਹਾਪੰਚਾਇਤ 'ਚ ਜਿਹੜਾ ਰੈਜ਼ੋਲੂਸ਼ਨ ਪਾਇਆ ਸੀ, ਉਹ ਰੈਜ਼ੋਲੂਸ਼ਨ ਅਸੀਂ ਚਾਹੁੰਦੇ ਹਾਂ ਕਿ ਡਿਸਕਸਡ ਹੋਵੇ। ਲੋਕਾਂ ਦੀਆਂ ਭਾਵਨਾਵਾਂ ਸੀ ਨਾ ਉਸ ਰੈਜ਼ੋਲੂਸ਼ਨ ਦੇ ਮਗਰ 'ਚ, ਉਹ ਰੈਜ਼ੋਲੂਸ਼ਨ ਦੀ ਡਿਸਕਸ਼ਨ ਅਸੀਂ ਚਾਹੁੰਦੇ ਹਾਂ ਕਿ ਹੋਵੇ। ਉਹਦੇ 'ਚ ਉਹ ਰੈਜ਼ੋਲੂਸ਼ਨ 'ਚ ਉਸ ਨੂੰ ਐਨਰਿਚ ਕਰਨ 'ਚ, ਉਸ ਨੂੰ ਹੋਰ ਅਮੀਰ ਬਣਾਉਣ 'ਚ ਉਹ ਕੀ ਸਹਿਯੋਗ ਕਰ ਸਕਦੇ।
ਇਸ ਤੋਂ ਬਾਅਦ ਉਹਨਾਂ ਨੇ ਫਿਰ ਜਿਹੜੀ ਮਹਾਂ ਪੰਚਾਇਤ ਰੱਖੀ ਹੈ 11, 12, 13 ਦੀ, ਉਹਦੇ ਵਿੱਚ ਐਸਕੇਐਮ ਜਾਊਗਾ ਨਾਲ ਸਹਿਯੋਗ ਕਰਨ?
ਦੇਖੋ, ਇਹ ਅਸੀਂ ਉਹਨਾਂ ਦੇ ਚਿੱਠੀ ਦਾ ਜਵਾਬ ਉਡੀਕਦੇ ਹਾਂ। ਉਹ ਇਸ ਸਮੇਂ ਜਿਸ ਤਰ੍ਹਾਂ ਦੀ ਸਥਿਤੀ 'ਚ ਨੇ, ਉਹਨਾਂ ਨੇ ਜੋ ਵੀ ਆਪਣੇ ਐਲਾਨ ਕੀਤੇ ਨੇ ਉਹ ਕਰਨਗੇ। ਅਸੀਂ 26 ਤਰੀਕ ਦਾ ਪ੍ਰੋਗਰਾਮ ਇੱਕ ਕਿਸਮ ਨਾਲ ਤਾਲਮੇਲ ਰੂਪ 'ਚ ਹੋਇਆ, ਸਾਰੇ ਦੇਸ਼ 'ਚ ਹੋਇਆ, ਸਾਡਾ ਤਾਂ ਐਸਕੇਐਮ ਦਾ ਬਹੁਤ ਵੱਡੇ ਪੈਮਾਨੇ 'ਤੇ ਹੋਇਆ। ਬਾਕੀ ਅੱਗੇ ਕੀ ਕਰਨਾ ਉਹ 15 ਤਰੀਕ ਨੂੰ ਅਸੀਂ ਵਿਚਾਰਾਂਗੇ। ਅਸੀਂ ਦੋ ਕਾਲਸ ਦਿੱਤੀਆਂ ਨੇ, 8 ਜਾਂ 9 ਤਰੀਕ ਨੂੰ ਸਾਰੇ ਦੇਸ਼ ਦੇ ਸੰਸਦ ਮੈਂਬਰਾਂ ਨੂੰ, ਪੰਜਾਬ 'ਚ ਅਸੀਂ ਉਹਨੂੰ 9 ਤਰੀਕ ਨੂੰ ਲਾਗੂ ਕਰਾਂਗੇ ਲਗਭਗ, ਤੇ 5 ਮਾਰਚ ਤੋਂ ਸਾਰੇ ਦੇਸ਼ ਦੀਆਂ ਸੂਬਾਈ ਰਾਜਧਾਨੀਆਂ 'ਚ ਪ੍ਰਦਰਸ਼ਨ ਹੋਣੇ ਨੇ, ਪਲੱਸ ਮਹਾਪੰਚਾਇਤਾਂ ਚੱਲ ਹੀ ਰਹੀਆਂ। 11 ਫਰਵਰੀ ਨੂੰ ਐਸਕੇਐਮ ਦੀ ਬਿਹਾਰ 'ਚ ਬਹੁਤ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ, ਪਟਨੇ ਦੇ ਕੋਲ 11 ਫਰਵਰੀ ਨੂੰ ਬਹੁਤ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ। ਉਹ ਮਹਾਪੰਚਾਇਤਾਂ ਦਾ ਦੌਰ ਵੀ ਜਾਰੀ ਰਹੂਗਾ। 5 ਮਾਰਚ ਤੋਂ ਸਾਰੀਆਂ ਜਿਹੜੀਆਂ ਸੂਬਾਈ ਰਾਜਧਾਨੀਆਂ 'ਚ ਪ੍ਰਦਰਸ਼ਨ ਹੋਣੇ ਨੇ ਔਰ ਉਹ ਵਿਧਾਨ ਸਭਾਵਾਂ 'ਚ ਮਤੇ ਪਵਾ ਕੇ ਰੱਦ ਕਰਾਉਣ ਤੱਕ ਦੀ ਮੰਗ ਨੂੰ ਲੈ ਕੇ ਨੇ। ਇਸ ਕਰਕੇ ਪੰਜਾਬ 'ਚੋਂ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਇਹ ਪੰਜਾਬ 'ਚ ਲਹਿਰ ਆ ਔਰ ਇਹ ਜਿਹੜਾ ਅਟੈਕ ਹੈ ਮੰਡੀਕਰਨ ਦੇ ਉੱਪਰ, ਪੰਜਾਬ ਸਭ ਤੋਂ ਜ਼ਿਆਦਾ ਚੰਗੇ ਢੰਗ ਦਾ ਮੰਡੀਕਰਨ ਦਾ ਸਿਸਟਮ ਹੈ ਔਰ ਜੇ ਇਸ ਨੂੰ ਤੋੜਨ ਲਈ ਸਰਕਾਰ ਕੋਈ ਵੀ ਕੋਸ਼ਿਸ਼ ਕਰੂਗੀ, ਅਸੀਂ ਮੋਗਾ ਰੈਲੀ 'ਚ ਕਿਹਾ ਸੀਗਾ ਸਾਡੇ ਆਗੂਆਂ ਨੇ ਕਿ ਜੇ ਪੰਜਾਬ ਦੀ ਮੰਡੀ ਵੱਲ ਨੂੰ ਕੋਈ ਵੀ ਝਾਕਿਆ ਤਾਂ ਅੱਖ ਕੱਢ ਦੇਵਾਂਗੇ, ਤਾਂ ਉਸ ਹਿਸਾਬ ਨਾਲ ਅਸੀਂ ਉਸੇ ਤਰ੍ਹਾਂ ਦਾ ਰਿਸਪੌਂਸ ਦੇਵਾਂਗੇ। 5 ਮਾਰਚ ਤੋਂ ਇੱਕ ਚੰਗੇ ਸੰਘਰਸ਼ ਦਾ ਬਿਗਲ ਆ ਜਿਹੜਾ ਉਹ ਵੱਜਣ ਜਾ ਰਿਹਾ। ਮਿਹਰਬਾਨੀ ਬਹੁਤ ਬਹੁਤ।
ਧੰਨਵਾਦ ਜੀ।
ਠੀਕ ਹੈ ਵੀਰ।
ਚਲਿਏ ਜੀ।
ਉੱਠ ਲੈਣ ਦਿਓ।